WAHEGURU ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ। ਇਹੋ ਤਨ ਧਰਤੀ ਬੀਜ ਕਰਮਾ ਕਰੋ, ਸਲਿਲ ਆਪਾਉ ਸਾਰੰਗ ਪਾਣੀ। ਮਨ ਕਿਰਸਾਨ ਹਰ ਹਿਰਦੈ ਜਮਾਏ ਲੈ, ਇਉ ਪਾਵਸ ਪਦ ਨਿਰਬਾਣੀ। ਕਾਹੇ ਗਰਬਸ ਮੂੜੇ ਮਾਇਆ, ਪਿਤ ਸੁਤੋ ਸਗਲ ਕਾਲਤਰ ਮਾਤਾ। ਤੇਰੇ ਹੋਹੇ ਨਾ ਅੰਤ ਸਖਾਇਆ ਰਹਾਉ। ਬਿਖੈ ਵਿਕਾਰ ਦੁਸ਼ਟ ਕਿਰਖਾ ਕਰੇ, ਇਨ ਤਜ ਆਤਮੈ ਹੋਏ ਧਿਆਈ। ਜਪ ਤਪ ਸੰਜਮ ਹੋਏ ਜਬ ਰਾਖੇ, ਕਮਲ ਬਿਗਸੈ ਮਧ ਆਸਰ ਮਾਈ। 20 ਸਪਤਾਹਰੋ ਬਾਸਰੋ ਸੰਗ੍ਰਹਿ, ਤੀਨ ਖੋੜਾਂ ਨਿਤ ਕਾਲ ਸਾਰੈ। 10 18 ਮੈਂ ਅਪਰੰਪਰੋ ਚੀਨੈ, ਕਹਿ ਨਾਨਕ ਇਵ ਏਕ ਤਾਰੈ। WAHEGURU ਜੀ ਕਾ ਖਾਲਸਾ, WAHEGURU ਜੀ ਕੀ ਫਤਿਹ। ਅੰਮ੍ਰਿਤ ਬਚਨ ਬਾਣੀ, ਅਕਾਲ ਪੁਰਖ WAHEGURU ਦਾ ਹਿਰਦਾ, ਰੱਬ ਦੇ ਪ੍ਰਤੱਖ ਸਰੂਪ ਬਖਸ਼ਿਸ਼ਾਂ ਦੇ ਦਾਤੇ, ਪਤਿਤ ਪਾਵਨ ਗਰੀਬ ਨਵਾਜ, ਲੋਕ ਪਰਲੋਕ ਦੇ ਸਹਾਈ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਦਾ ਸਦਕਾ ਸਤਿਗੁਰਾਂ ਦੇ ਇਸ ਅਸਥਾਨ ਸੋ ਘਰ ਵਿਖੇ ਚੱਲਦੀ ਲੜੀਵਾਰ ਵਿਆਖਿਆ ਵਿੱਚ ਅੱਜ ਦਾ ਸ਼ਬਦ 23 ਅੰਗ ਤੇ ਸੁਭਾਇਮਾਨ ਹੈ ਔਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਰਸਨਾ ਤੋਂ ਇਹ ਬਚਨ ਉਚਾਰੇ ਹੋਏ ਨੇ। ਪਹਿਲਾ ਸ਼ਬਦ ਕਿਸੇ ਇਸ ਤਰ੍ਹਾਂ ਦੇ ਮਨੁੱਖ ਨੂੰ ਸੰਬੋਧਿਤ ਹੈ ਜੋ ਖੇਤੀ ਦਾ ਕੰਮ ਕਰਦਾ ਹੈ, ਪਰ ਲੱਗਦਾ ਹੈ ਉਹਨੇ ਸਵਾਲ ਵੀ ਕੀਤਾ ਹੈ, ਕਿਉਂਕਿ ਸ਼ਬਦ ਦੀ ਅਖੀਰਲੀ ਤੁਕ ਕਿਸੇ ਸਵਾਲ ਦਾ ਜਵਾਬ ਦੇ ਰਹੀ ਹੈ। ਕਹੈ ਨਾਨਕ ਏਵ ਏਕ ਤਾਰੈ। ਕਿਸੇ ਨੇ ਪੁੱਛਿਆ, ਮਹਾਰਾਜ ਇਹ ਸਾਡਾ ਜੀਵਨ ਜਿਹੜਾ ਇੱਕ ਬੜੇ ਭਾਰੇ ਸਮੁੰਦਰ ਵਿੱਚ ਅਸੀਂ ਜੀ ਰਹੇ ਹਾਂ, ਜਿੱਥੇ ਲਹਿਰਾਂ ਦਾ ਕੋਈ ਅੰਤ ਨਹੀਂ। ਇੱਕ ਲਹਿਰ ਸ਼ਾਂਤ ਹੁੰਦੀ ਦੂਜੀ ਉੱਠ ਪੈਂਦੀ, ਦੂਜੀ ਸ਼ਾਂਤ ਹੁੰਦੀ ਹੈ ਤੀਜੀ ਉੱਠ ਪੈਂਦੀ, ਘੁੰਮਣ ਘੇਰੀਆਂ ਦਾ ਪਤਾ ਹੀ ਨਹੀਂ ਲੱਗਦਾ। ਕਦੀ ਕਾਮ ਦੀਆਂ ਹਨੇਰੀਆਂ, ਕਦੀ ਕ੍ਰੋਧ ਦੀ ਅੱਗ, ਕਦੀ ਲੋਭ ਦਾ ਚਿੱਕੜ, ਕਦੀ ਮੋਹ, ਕਦੀ ਹੰਕਾਰ, ਪਤਾ ਨਹੀਂ ਕਿੰਨਾ ਕੁ ਇਹ ਪਸਾਰਾ ਹੈ ਜਿਹੜਾ ਤੇਰੇ ਘਰ ਵੱਲ ਆਉਣ ਨਹੀਂ ਦਿੰਦਾ। ਤੇ ਫਿਰ ਉਹਦੇ ਕਾਰਨ ਵੀ ਸੱਚੇ ਪਾਤਸ਼ਾਹ ਨੇ ਉਸ ਜ਼ਿਮੀਂਦਾਰ ਨੂੰ ਦੱਸੇ ਨੇ। ਇਹ ਸ਼ਬਦ ਅਰਥਾਂ ਦੇ ਸੰਬੰਧ ਵਿੱਚ GURU GRANTH SAHIB ਜੀ ਦੀ ਬਾਣੀ ਵਿੱਚ ਉਹਨਾਂ ਥੋੜ੍ਹੇ ਜਿਹੇ ਸ਼ਬਦਾਂ ਵਿੱਚ ਆਉਂਦਾ, ਜਿਹਦੇ ਅਰਥ ਵੈਸੇ ਤੇ ਬਾਣੀ ਦਾ ਇੱਕ ਵੀ ਸ਼ਬਦ ਕੋਈ ਵੀ ਮਨੁੱਖ ਇਹ ਦਾਅਵਾ ਨਹੀਂ ਕਰ ਸਕਦਾ ਵੀ ਮੈਂ ਪੂਰਾ ਕਰ ਦਿੱਤਾ ਹੈ, ਪਰ ਕੁਝ ਸ਼ਬਦ ਤੇ ਐਸੇ ਨੇ ਜਿਨ੍ਹਾਂ ਦਾ ਕੋਈ ਅੰਦਾਜ਼ਾ ਲੱਗਦਾ ਹੀ ਨਹੀਂ। ਸਤਿਗੁਰੂ ਜੀ ਦੀ ਇਸ ਪਾਵਨ ਪਵਿੱਤਰ ਲਫ਼ਜ਼ਾਂ ਨੂੰ ਕੁਝ ਆਪਣੇ ਵਾਸਤੇ ਆਪਾਂ ਸਮਝ ਸਕੀਏ ਤਾਂ ਕਿ ਇਹਨਾਂ ਪਾਵਨ ਬਚਨਾਂ ਦਾ ਪੱਲਾ ਫੜ ਕੇ ਸਤਿਗੁਰੂ ਜੀ ਦੇ ਘਰ ਵੱਲ ਸਫ਼ਰ ਤੈਅ ਕਰ ਸਕੀਏ। ਇਹ ਸ਼ਬਦ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਤਿਗੁਰੂ ਨੇ ਇੱਕ ਧਰਤੀ ਜ਼ਮੀਨ ਵਾਹੁਣ ਵਾਲੇ ਦਾ ਵਰਣਨ ਆਰੰਭ ਵਿੱਚ ਹੀ ਕਰ ਦਿੱਤਾ ਹੈ, ਔਰ ਉਹ ਬੰਦਾ ਹੰਕਾਰੀ ਵੀ ਲੱਗਦਾ ਹੈ, ਹੰਕਾਰ ਵਿੱਚ ਹੈ, ਮੂਰਖ ਵੀ ਹੈ ਤੇ ਮਾਇਆਧਾਰੀ ਵੀ ਹੈ। ਤੇ ਦੂਜੀ ਗੱਲ, ਉਹ ਪਿਤਾ, ਪੁੱਤਰ, ਇਸਤਰੀ, ਮਾਤਾ, ਇਹਨਾਂ ਦੇ ਮੋਹ ਵਿੱਚ ਬਹੁਤ ਡਾਢਾ ਫਸਿਆ ਹੈ, ਇਹਨਾਂ ਵਿੱਚ ਉਹਦੀ ਜ਼ਿੰਦਗੀ ਫਸੀ ਹੋਈ ਹੈ। ਸਤਿਗੁਰੂ ਉਹਨੂੰ ਸਮਝਾ ਰਹੇ ਨੇ, ਕਹਿੰਦੇ ਨੇ ਸਾਰੀ ਉਮਰ ਕੇਵਲ ਬਾਹਰਲੀ ਪੈਲੀ, ਬਾਹਰਲੇ ਖੇਤ ਹੀ ਵਾਹੁੰਦਾ ਰਹੇਗਾ, ਤੇ ਤੇਰਾ ਧਿਆਨ ਹਮੇਸ਼ਾ ਬਾਹਰਲੇ ਖੇਤਾਂ ਵੱਲ ਹੀ ਰਹਿੰਦਾ ਵੀ ਹੋਰ ਇੱਕ ਏਕੜ ਰਲ ਜਾਏ, ਹੋਰ ਇੱਕ ਕਿੱਲਾ ਰਲ ਜਾਏ, ਤੇ ਜਿਹੜਾ ਖੇਤ, ਜਿਹੜੀ ਪੈਲੀ, ਜਿਹੜੇ ਏਕੜ ਤੈਨੂੰ WAHEGURU ਨੇ ਦਿੱਤੇ ਨੇ, ਉਹਨਾਂ ਵੱਲ ਕਦੀ ਤੂੰ ਪਰਤ ਕੇ ਝਾਤੀ ਨਹੀਂ ਪਾਈ। ਉਹਨਾਂ ਵਿੱਚ ਤੇ ਔਗਣਾਂ ਦਾ ਕਬਾੜ ਤੇ ਨਦੀਨ ਉੱਗਿਆ ਪਿਆ, ਬੂਟੀਆਂ ਪਤਾ ਨਹੀਂ ਕਿੰਨੀਆਂ ਕੁ ਨੇ, ਫਸਲ ਕਿੱਥੇ ਉੱਗੇਗੀ? ਮਹਾਰਾਜ ਜੀ ਉਹ ਕਿਹੜਾ ਕਿਹੜਾ ਖੇਤ ਹੈ? ਤੇ ਸੱਚੇ ਪਾਤਸ਼ਾਹ ਕਹਿੰਦੇ ਨੇ ਉਹ ਖੇਤ ਤੇਰਾ ਸਰੀਰ ਹੀ ਏ, ਤੇਰਾ ਸਰੀਰ ਤੇਰਾ ਖੇਤ ਏ, ਤੇ ਇਹਦੇ ਵਿੱਚ ਤੂੰ ਬੀਜਣਾ ਸੀ, ਨਾਮ ਦਾ ਬੀਜ ਦੇਣਾ ਸੀ, ਰੱਬ ਦੇ ਪਿਆਰ ਦੇ ਬੀਜ ਬੀਜਣੇ ਸਨ, ਤੇ ਤੂੰ ਇਹਨੂੰ ਕਦੀ ਨਾ ਵਾਹਿਆ, ਨਾ ਕਦੀ ਇਹਨੂੰ ਪਾਣੀ ਲਾਇਆ, ਨਾ ਇਹਨੂੰ ਕਦੀ ਸਵਾਰਿਆ, ਨਾ ਕਦੀ ਬੀਜ ਦਿੱਤਾ। ਤੇ ਦੱਸ ਜੇ ਤੂੰ ਇਹ ਵਾਹੀ ਨਾ ਕੀਤੀ ਤੇ ਫਿਰ ਤੇਰੇ ਘਰ ਵਿੱਚ ਰੱਬ ਦੇ ਪਿਆਰ ਦੇ ਦਾਣੇ ਕਿੱਥੋਂ ਆਉਣਗੇ? ਸਰੀਰ ਤੇ ਤੂੰ ਖਾਂਦਾ ਰਹੇਗਾ, ਪਰ ਤੇਰੀ ਆਤਮਾ ਨੂੰ ਭੁੱਖ ਲੱਗਣੀ ਏ ਸੱਜਣਾ, ਉਹਦੇ ਵਾਸਤੇ ਵੀ ਕੋਈ ਫਸਲ ਬੀਜ ਲੈ, ਉਹਦੇ ਵਾਸਤੇ ਕੀ ਖਾਏਗਾ? ਸਤਿਗੁਰੂ ਨੇ ਇੱਥੇ ਬਚਨ ਕੀਤੇ ਨੇ। ਫਿਰ ਇੱਕ ਹੋਰ ਵੀ ਗੱਲ ਹੈ, ਜਦੋਂ ਆਪਾਂ ਖੇਤ ਵਿੱਚ ਕੁਝ ਨਾ ਬੀਜੀਏ ਤੇ ਕਣਕ ਲੈਣੀ ਹੋਵੇ ਤੇ ਬੜਾ ਉਦਮ ਕਰਨਾ ਪੈਂਦਾ ਹੈ, ਝੋਨਾ ਵਿੱਚੋਂ ਕੱਢਣਾ ਹੋਵੇ ਤੇ ਬੜਾ ਉਦਮ ਕਰਨਾ ਪੈਂਦਾ ਹੈ, ਪਰ ਕਬਾੜ ਕਦੀ ਨਹੀਂ ਬੀਜਣਾ ਪੈਂਦਾ ਤੇ ਨਾ ਕਬਾੜ ਨੂੰ ਖਾਦ ਮਾਰਨੀ ਪੈਂਦੀ, ਉਹ ਤੇ ਆਪੇ ਹੀ ਉੱਗ ਪੈਂਦਾ। ਝੂਠ ਨੂੰ ਥੋੜੀ ਕਿਤਿਓਂ ਤੁਸੀਂ ਅੱਜ ਤੱਕ ਕਦੀ ਕੋਈ ਗੁਰਦੁਆਰਾ ਵੇਖਿਆ ਜਿੱਥੇ ਇਹ ਕਥਾ ਹੁੰਦੀ ਹੋਵੇ ਵੀ ਆਓ ਤੁਹਾਨੂੰ ਝੂਠ ਬੋਲਣ ਦੀ ਜਾਚ ਦਸੀਏ? ਕਿਤੇ ਇਸ ਤਰ੍ਹਾਂ ਦੀ ਕਥਾ ਤੁਸੀਂ ਵੇਖੀ ਜਿਹਦੇ ਵਿੱਚ ਨਿੰਦਿਆ ਦੀ ਜਾਚ, ਹੇਰਾਫੇਰੀ ਦੀ ਜਾਚ, ਬੇਈਮਾਨੀ ਦੀ? ਨਾ, ਕੋਈ ਲੋੜ ਨਹੀਂ। ਉਹ ਤੇ ਆਪੇ ਹੀ ਉੱਗ ਪਿਆ, ਨਦੀਨ ਹੈ, ਬੂਟੀਆਂ ਪਤਾ ਨਹੀਂ ਕਿੰਨਾ ਕੁਝ ਉੱਗਿਆ ਪਿਆ, ਆੜ ਕਬਾੜ, ਉਹ ਆਪੇ ਉੱਗ ਪੈਂਦਾ। ਉਹਦੇ ਵਾਸਤੇ ਕਿਸੇ ਉਪਰਾਲੇ ਦੀ ਲੋੜ ਨਹੀਂ ਪੈਂਦੀ। ਜੇ ਉਪਰਾਲੇ ਦੀ ਲੋੜ ਪੈਣੀ ਹੈ ਤੇ ਸਿਰਫ ਰੱਬ ਦੇ ਪਿਆਰ ਦੀ ਦਾਤ, ਉਹਦੀਆਂ ਬਖਸ਼ਿਸ਼ਾਂ ਦੇ ਦਾਣੇ, ਉਹ ਖੇਤੀ ਬੀਜਣ ਵਾਸਤੇ ਪੈਣੀ ਹੈ। ਇਸ ਕਰਕੇ ਸੱਚੇ ਪਾਤਸ਼ਾਹ ਕਹਿੰਦੇ ਇਹੋ ਤਨ ਧਰਤੀ ਬੀਜ ਕਰਮਾ ਕਰੋ। ਇਹ ਤਨ, ਤਨ ਦਾ ਅਰਥ ਹੀ ਸਰੀਰ, ਤਨ ਦਾ ਅਰਥ ਪੁੱਤਰ ਵੀ ਹੈ। ਇਹ ਬੜੇ ਪਿਆਰੇ ਲਫ਼ਜ਼ ਨੇ। ਤਨ ਦਾ ਅਰਥ ਪੁੱਤਰ ਹੈ। ਇੱਥੇ ਤਨ ਦਾ ਅਰਥ ਤਣਾ, ਜਿਵੇਂ ਰੁੱਖ ਦੇ ਤਣੇ ਅੱਗੋਂ ਉੱਗਦੇ ਨੇ। ਕਹਿੰਦੇ ਆ ਜਿਹੜਾ ਤੇਰਾ ਤਨ ਇਹ ਰੱਬ ਦਾ ਹੀ, ਰੱਬ ਨੇ ਪੈਦਾ ਕੀਤਾ, ਉਹਨੇ ਬਖਸ਼ਿਸ਼ ਕੀਤੀ, ਤੈਨੂੰ ਦਿੱਤਾ, ਇਹਨੂੰ ਧਰਤੀ ਬਣਾ ਲੈ, ਇਸ ਤਨ ਨੂੰ ਧਰਤੀ ਬਣਾ, ਇਹਨੂੰ ਪਾਣੀ ਲਾ, ਇਹ ਹੰਕਾਰ ਵਿੱਚ ਹੀ ਸੁੱਕ ਗਈ, ਇਹਨੂੰ ਕਦੀ ਬਾਣੀ ਪੜ੍ਹਿਆ ਕਰ, ਕਦੀ ਨਿਤਨੇਮ ਕਰਿਆ ਕਰ, ਕਦੀ ਸਹਿਜ ਪਾਠ ਕਰਿਆ ਕਰ, ਤੇ ਇਹਨੂੰ ਪਾਣੀ ਮਿਲਣਾ ਸ਼ੁਰੂ ਹੋ ਜਾਏਗਾ।
ਫਿਰ ਇਹ ਬੱਤਰ ਆਏਗਾ ਤੇ ਇਹਨੂੰ ਵਾਹੇਗਾ। ਆਹ ਜਿਹੜੇ ਧਾਰਮਿਕ ਕਰਮ ਰੋਜ਼ ਕਰਨੇ ਨੇ, ਇਹਨੂੰ ਵਾਹੁਣਾ, ਤਿਆਰ ਕਰਨਾ, ਫਿਰ ਇਹਨੂੰ ਸਵਾਰਾ ਕਰਨਾ। ਇੱਥੇ ਟੋਏ ਤੇ ਟਿੱਬੇ ਬੜੇ ਨੇ। ਬਾਬਾ ਫਰੀਦ ਸਾਹਿਬ ਕਹਿੰਦੇ ਟੋਏ ਟਿੱਬੇ ਲਾਹੇ, ਇਹਦੇ ਚੋਂ ਟੋਏ ਦੂਰ ਕਰ, ਟਿੱਬੇ ਪੂਰ ਕੇ ਸਵਾਰੀ ਕਰਦੇ, ਕਰਾਹ ਮਾਰਦੇ ਇਹਨੂੰ। ਟੋਏ ਕਾਹਦੇ ਨੇ? ਟੋਏ ਨੇ ਅਸੀਂ ਜੀ ਕੁਝ ਨਹੀਂ ਕਰ ਸਕਦੇ, ਹੀਣਤਾ, ਡਿੱਗਿਆ ਮਨ, ਕਮਜ਼ੋਰ ਮਨ, ਅਸੀਂ ਤਾਂ ਕੁਝ ਵੀ ਨਹੀਂ ਕਰ ਸਕਦੇ, ਸਾਡੇ ਤੋਂ ਕੁਝ ਵੀ ਨਹੀਂ ਹੋਣਾ। ਇਹ ਟੋਏ ਵੀ ਨਹੀਂ ਗੁਰੂ ਨੂੰ ਪ੍ਰਵਾਨ। ਤੇ ਟਿੱਬੇ ਕਾਹਦੇ ਨੇ? ਟਿੱਬੇ ਨੇ ਕਹਿੰਦੇ ਕਰ ਹੀ ਅਸੀਂ ਸਕਣੇ, ਹੋਰ ਕੋਈ ਕਰ ਹੀ ਨਹੀਂ ਸਕਦਾ। ਇਹ ਹੰਕਾਰ ਦੇ ਟਿੱਬੇ ਕਹਿੰਦੇ ਦੋਵੇਂ ਦੂਰ ਕਰ ਦੇ, ਹੀਣਤਾ ਵੀ ਦੂਰ ਕਰ ਤੇ ਹੰਕਾਰ ਵੀ ਦੂਰ ਕਰ ਦੇ। ਉਹਦੇ ਵਿੱਚ ਇੱਕ ਸਿੱਧਾ ਮਾਰਗ ਤੇ ਖੇਤ ਨੂੰ ਤਿਆਰ ਕਰ, ਇਹਦੇ ਵਿੱਚ ਨਾਮ ਬੀਜਣਾ ਹੈ, ਪਹਿਲਾਂ ਖੇਤ ਨੂੰ ਸੋਧਣਾ ਪਏਗਾ, ਉਹ ਬਾਅਦ ਦੀ ਗੱਲ ਹੈ। ਪਹਿਲਾਂ ਖੇਤ ਤੇ ਤਿਆਰ ਕਰ, ਪਹਿਲਾਂ ਸਰੀਰ ਤੇ ਤਿਆਰ ਕਰ, ਸਰੀਰ ਦਾ ਰਹਿਣ ਸਹਿਣ ਠੀਕ ਕਰ, ਸਰੀਰ ਦਾ ਖਾਣ ਪੀਣ ਠੀਕ ਕਰ, ਇਹਦੇ ਉੱਤੇ ਤੇ ਕੰਮ ਚੱਲਣਾ। ਕਈ ਕਹਿੰਦੇ ਨੇ ਜੀ ਸਰੀਰ ਤੇ ਉੱਥੇ ਹੈ ਹੀ ਨਹੀਂ, ਕਿੱਥੇ ਰੱਬ ਦੇ ਘਰ, ਕਹਿੰਦੇ ਸਰੀਰ ਕਿਹੜਾ ਜਾਂਦਾ ਹੈ, ਉੱਥੇ ਤੇ ਅੰਦਰ ਦੀ ਹਾਜ਼ਰੀ ਲੱਗਣੀ ਹੈ। ਉਹ ਭਾਈ ਲੱਗਣੀ ਤੇ ਅੰਦਰ ਦੀ ਹਾਜ਼ਰੀ ਹੈ, ਪਰ ਬੇਸ ਕਿਤੇ ਆਧਾਰ ਤੇ ਸ਼ੁਰੂ ਹੋਏਗਾ। ਗੱਲ ਤੇ ਕਣਕ ਨੂੰ ਸਿੱਟਾ ਲੱਗਣਾ ਉਦਣ ਹੈ, ਗੱਲ ਤੇ ਉਦਣ ਬਣਨੀ ਜਿੱਦਣ ਗਰਾਹੀ ਮੂੰਹ ਵਿੱਚ ਪੈਣੀ ਉਸ ਕਣਕ ਦੀ। ਪਰ ਤੁਸੀਂ ਵੇਖੋ ਉਸ ਕਣਕ ਦੀ ਗਰਾਹੀ ਜਿਹੜੀ ਬਣਨੀ, ਉਹਦੇ ਪਿੱਛੇ ਕਿੰਨਾ ਕੁਝ ਕਰਨਾ ਪੈਂਦਾ। 6 ਮਹੀਨੇ ਲੱਗ ਜਾਂਦੇ ਨੇ ਉਸ ਗਰਾਹੀ ਤੱਕ ਆਉਂਦਿਆਂ। ਪਹਿਲਾਂ ਖੇਤ ਵਾਹੋ, ਫਿਰ ਕਣਕ ਉਹਦੇ ਵਿੱਚ ਬੀਜੋ, ਫਿਰ ਉਹ ਵੱਤਰ ਹੋਣਾ ਚਾਹੀਦਾ, ਫਿਰ ਉਹਦੀ ਰਾਖੀ ਕਰਨੀ ਪੈਂਦੀ, ਫਿਰ ਪਾਣੀ, ਸਪਰੇ, ਖਾਦ, ਕਿੰਨਾ ਕੁਝ ਕੀਤਾ, ਆਟਾ ਪਿਹਾਇਆ, ਗੁੰਨਿਆ, ਪਕਾਇਆ ਤੇ ਤਾਂ ਜਾ ਕੇ ਪ੍ਰਸ਼ਾਦਾ ਪੱਕਿਆ। ਤੇ ਆਪਾਂ ਕਹਿ ਦਿੰਦੇ ਜੀ ਪ੍ਰਸ਼ਾਦਾ ਸਿੱਧਾ ਹੀ ਕੰਮ ਆਉਂਦਾ ਜੀ, ਬਾਕੀ ਛੱਡੋ ਸਾਰਾ। ਇਹ ਬੰਦੇ ਦੀ ਬੇਈਮਾਨੀ ਹੈ। ਨਹੀਂ, ਜਦੋਂ ਸ਼ੁਰੂ ਹੋਵੇਗਾ ਇਹ ਦੇਹ ਤੋਂ ਸ਼ੁਰੂ ਹੋਵੇਗਾ, ਸਰੀਰ ਪਹਿਲਾਂ ਬੈਲੈਂਸ, ਪਹਿਲਾਂ ਸਰੀਰ ਤੇ ਧਰਮ ਸ਼ੁਰੂ ਹੋਵੇਗਾ। ਆਪਾਂ ਜਿਹੜੀ ਦੁਨੀਆ ਵਿੱਚ ਆਪਾਂ ਫਸੇ ਹਾਂ, ਗੱਲ ਤੇ ਉੱਥੇ ਸ਼ੁਰੂ ਕਰਨੀ ਪੈਣੀ। ਅਸੀਂ ਬ੍ਰਹਮ Giani ਬਣ ਗਏ, ਪਹਿਲੇ ਦਿਨ ਹੀ ਕਹਿੰਦੇ ਸਰੀਰ ਦੀ ਤੇ ਗੱਲ ਹੀ ਕੋਈ ਨਹੀਂ, ਉਹਦੇ ਅੱਗੇ ਮਨ ਦੀ ਹਾਜ਼ਰੀ ਲੱਗਣੀ, ਕਹਿੰਦੇ ਮਨ ਸਾਫ਼ ਹੋਣਾ ਚਾਹੀਦਾ। ਇਹ ਤਾਂ ਹਰਕਤਾਂ ਮਨ ਦੀਆਂ ਨੇ, ਕਲਯੁਗ ਦੀਆਂ ਨੇ, ਬੇਈਮਾਨੀ ਅੰਦਰ ਦੀ। ਸਤਿਗੁਰੂ ਕਹਿੰਦੇ ਨਹੀਂ, ਪਹਿਲਾਂ ਐਡਮਿਸ਼ਨ ਤੇ ਲੈ, ਪਹਿਲਾਂ ਸ਼ੁਰੂ ਤੇ ਕਰ, ਵਿੱਦਿਆ ਵੀ ਆ ਜਾਏਗੀ। ਇਹ ਤਨ ਧਰਤੀ, ਇਹ ਸਰੀਰ ਨੂੰ ਧਰਤੀ ਬਣਾ ਲੈ, ਤੇ ਜਦੋਂ ਇਹ ਤਿਆਰ ਹੋ ਜਾਏਗੀ ਧਰਤੀ, ਫਿਰ ਕਹਿੰਦੇ ਬੀਜ ਕਰਮਾ ਕਰੋ। ਕਰਮਾਂ ਦਾ ਅਰਥ ਹੈ ਸ਼ੁਭ ਅਮਲ।
ਅਮਲ ਚੰਗੇ ਕਰਨੇ, ਇਹ ਬੀਜ ਪਏਗਾ ਵਿੱਚ, ਇਹਨੇ ਉੱਗਣਾ। ਅਮਲਾਂ ਦੀ ਖਾਦ ਪੈਣੀ। ਅਮਲ ਦਾ ਮਤਲਬ ਹੁੰਦਾ ਹੈ ਕਿਸੇ ਗੱਲ ਨੂੰ ਪੜ੍ਹ ਲੈਣਾ ਤੇ ਸੁਣ ਲੈਣਾ ਤੇ ਫਿਰ ਉਹਨੂੰ ਲਾਗੂ ਕਰ ਦੇਣਾ, ਉਹਨੂੰ ਕਹਿੰਦੇ ਅਮਲ, ਅਮਲ ਕਰਨਾ। ਇਸ ਗੱਲ ਤੇ ਭਾਈ ਕਹਿੰਦੇ ਅਮਲ ਕਰ ਲੈ। ਅਮਲ ਦਾ ਮਤਲਬ ਹੁੰਦਾ ਵੀ ਤੁਸੀਂ ਅਮਲ ਅਫੀਮ ਨੂੰ ਵੀ ਕਹਿੰਦੇ ਨੇ, ਅਮਲ ਪੋਸਤ ਨੂੰ ਵੀ ਕਹਿੰਦੇ ਨੇ, ਡੋਡਿਆਂ ਨੂੰ ਵੀ ਕਹਿੰਦੇ ਨੇ, ਅਮਲ ਗੋਲੀਆਂ ਦਾ ਵੀ, ਸ਼ਰਾਬਾਂ ਦਾ ਵੀ। ਹੁਣ ਤੇ ਫਿਰ ਕਮੀ ਕੋਈ ਨਹੀਂ, ਬੜੀਆਂ ਲਹਿਰਾਂ ਲੱਗੀਆਂ ਹੋਈਆਂ ਨੇ ਸਾਡੇ ਸਮਾਜ ਵਿੱਚ, ਬੜੀਆਂ ਸਾਡੇ ਰਾਜਨੀਤਿਕ ਆਗੂਆਂ ਨੇ ਬਾਗੋ ਬਾਗ ਕੀਤਾ ਹੋਇਆ ਸਾਰੇ ਪੰਜਾਬ ਨੂੰ। ਹੁਣ ਤੇ ਇਹਦੇ ਬਾਰੇ ਤੇ ਵਿਆਖਿਆ ਦੀ ਬਹੁਤੀ ਲੋੜ ਨਹੀਂ, ਨਹੀਂ ਤੇ ਹੋਰ 5 ਮਿੰਟ ਮੈਂ ਲਾ ਦਿੰਦਾ, ਇਹਦੇ ਬਾਰੇ ਸਾਰੇ ਜਾਣਦੇ ਨੇ। ਅਮਲ ਕਿਉਂ ਕਿਹਾ ਸੱਚੇ ਪਾਤਸ਼ਾਹ ਤੇ ਅਮਲ ਤਾਂ ਕਹਿੰਦੇ ਅਮਲ ਸ਼ੁਭ ਕਰ। ਇਹ ਤਾਂ ਕਿਹਾ, ਕਹਿੰਦੇ ਕੋਈ ਬੰਦਾ ਅਫੀਮ ਖਰੀਦ ਕੇ ਲੈ ਆਇਆ, ਡੱਬੀ ਵਿੱਚ ਪਾ ਕੇ ਘਰ ਰੱਖ ਦਿੱਤੀ, ਕਦੇ ਕਦੀ ਥੋੜਾ ਜਿਹਾ ਮੂੰਹ ਦੇ ਨੇੜੇ ਕਰਦਾ ਤੇ ਬੁੱਲਾਂ ਕੋਲੋਂ ਫਿਰ ਵਾਪਸ ਲੈ ਆਉਂਦਾ। ਕਹਿੰਦੇ ਦੱਸੋ ਉਹਨੂੰ ਨਸ਼ਾ ਚੜੇਗਾ? ਕਹਿੰਦੇ ਨਹੀਂ ਚੜਦਾ। ਇਸ ਤਰ੍ਹਾਂ ਕਹਿੰਦੇ ਰੱਬ ਦੀ
ਅੱਜ DHARAM ਬਾਜੀ ਨਿਰਮ ਬੰਦੋ ਮੁਕਤ ਵਾ ਤੇ ਤੇ ਕਾਹੇਗਾ ਸਮੂੜੇ ਆਇਆ। ਇਹ ਦੋ ਗੁਣ ਆਮ ਤੌਰ ਤੇ ਵਿੱਚ ਜਾਂਦੇ ਨੇ ਬਸ ਤੇ ਘਰ ਤੇ ਗੁਰਦਾ ਗਸਾਰ ਬੰਦੇ ਹੋਏ ਨੇ। ਤੇਰੇ ਕੰਮ ਮੋਹ ਕਰਦੇ ਜਸ਼ਨ ਵਿਕਾਦ ਇਸ ਕੇ ਦਾ
ਸ਼੍ਰੀ।